ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ, ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਕਿਤੇ ਹੋ ਨਾ ਦੇਰ ਜਾਵੇ ਹੋ, ਕਿਤੇ ਹੋ ਨਾ ਦੇਰ ਜਾਵੇ, ਜੜ ਤੋਂ ਪੱਟ ਨਾ ਹੋ ਜੇ ਟਾਹਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਉਹ ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਸਵਾਦ ਭੁੱਲ ਗਏ ਦੇਸੀ ਦੇ, ਦੁਨੀਆ ਹਾਈਬ੍ਰਿਡ ਹੀ ਖਾਂਦੀ। ਫਸਲਾਂ ਤੇ ਕਹਿਰ ਸਪਰੇਹਾਂ ਦਾ, ਕੀਆ ਰਾਤੋਂ ਰਾਤ ਬੜੀ ਹੋ ਜਾਂਦੀ। ਫਸਲਾਂ ਤੇ ਕਹਿਰ ਸਪਰੇਹਾਂ ਦਾ, ਕੀਆ ਰਾਤੋਂ ਰਾਤ ਬੜੀ ਹੋ ਜਾਂਦੀ। ਆਪੇ ਰੱਖ ਲੋ ਮੱਝਾਂ ਗਾਵਾਂ, ਓ ਹੋ ਹੋ ਹੋ, ਆਪੇ ਰੱਖ ਲੋ ਮੱਝਾਂ ਗਾਵਾਂ, ਪੀਓ ਚੱਕ ਕਰ ਕਰਦੇ ਚਾਹ ਦੀ ਪਿਆਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਖਿਆਲ ਰੱਖ ਲੋ ਬੇਜ਼ੁਬਾਨਾਂ ਦਾ, ਇਹ ਵੀ ਹੈਗੇ ਸਾਡੇ ਹਾਣੀ। ਇਹੀ ਭਲਾ ਸਰਬੱਤ ਦਾ ਏ, ਇਹੀ ਸਿਖਾਉਂਦੀ ਗੁਰਾਂ ਦੀ ਬਾਣੀ। ਇਹੀ ਭਲਾ ਸਰਬੱਤ ਦਾ ਏ, ਇਹੀ ਸਿਖਾਉਂਦੀ ਗੁਰਾਂ ਦੀ ਬਾਣੀ। ਨਾ ਮਹਿਕ ਰਹੀ ਸੁਗੰਧਾਂ ਦੀ, ਓ ਹੋ ਹੋ, ਨਾ ਮਹਿਕ ਰਹੀ ਸੁਗੰਧਾਂ ਦੀ, ਗੁਲਾਬ ਵੀ ਵਿਕਦੇ ਜਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਉਦੋਂ ਤੱਕ ਸਿਆਣਿਆਂ ਦੇ ਕਦੇ ਬੋਤਲਾਂ 'ਚ ਵਿਕੂਗਾ ਪਾਣੀ। ਉਦੋਂ ਤੱਕ ਸਿਆਣਿਆਂ ਦੇ ਕਦੇ ਬੋਤਲਾਂ 'ਚ ਵਿਕੂਗਾ ਪਾਣੀ। ਅੱਜ ਹਾਲਾਤ ਦੇਖ ਲਏ, ਸਾਰੀ ਆ ਗਈ ਸਮਝ ਕਹਾਣੀ। ਅੱਜ ਹਾਲਾਤ ਵੇਖ ਲਏ, ਸਾਰੀ ਆ ਗਈ ਸਮਝ ਕਹਾਣੀ। ਡੂੰਘੇ ਤੋਂ ਡੂੰਘੇ ਪੱਤਣ ਵੀ, ਓ ਡੂੰਘੇ ਤੋਂ ਡੂੰਘੇ ਪੱਤਣ ਵੀ ਹੋਈ ਜਾਂਦੇ ਖਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਫੋਲੋ ਕਰਦੇ ਰੂਲ ਫੋਰਨਾਂ ਚ, ਇੱਥੇ ਕਿਉਂ ਨੀ ਬਿਉਂਤ ਬਣਾਉਂਦੇ? ਲੋਕੇਸ਼ਨ ਭਾਲਦੇ ਹਰਿਆਲੀ ਦੀ, ਇੱਥੇ ਕਿਉਂ ਨੀ ਰੁੱਖ ਲਗਾਉਂਦੇ? ਲੋਕੇਸ਼ਨ ਭਾਲਦੇ ਹਰਿਆਲੀ ਦੀ, ਇੱਥੇ ਕਿਉਂ ਨੀ ਰੁੱਖ ਲਗਾਉਂਦੇ? ਇੱਥੇ ਵੀ ਜੰਨਤ ਵਸਦੀ ਆ, ਹੋ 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 ਹੋ। ਇੱਥੇ ਵੀ ਜੰਨਤ ਵਸਦੀ ਆ, ਜਰਾ ਕਰ ਲੋ ਸੋਚ ਨਿਰਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਤੁਸੀਂ ਪੰਛੀ ਕੌਮ ਦਲੇਰਾਂ ਦੇ, ਜਿਹੜੇ ਧੂੜ ਪੱਟ ਸੀ ਦਿੰਦੇ। ਕਿੱਸੇ ਸੁਣੀ ਬਜ਼ੁਰਗਾਂ ਦੇ, ਆਖਣ ਨੂੰ ਖੂਹ ਪੱਟ ਸੀ ਦਿੰਦੇ। ਕਿੱਸੇ ਸੁਣੀ ਬਜ਼ੁਰਗਾਂ ਦੇ, ਆਖਣ ਨੂੰ ਖੂਹ ਪੱਟ ਸੀ ਦਿੰਦੇ। ਜਾ ਛੇਤੀ ਬਹਿ ਜਾ ਓਏ, ਓ ਹੋ ਹੋ ਹੋ। ਜਾ ਛੇਤੀ ਬਹਿ ਜਾ ਓਏ, ਪਈ ਸੀਟ ਫੋਰਡ ਦੀ ਖਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਅੰਦਾਜ਼ੇ ਨੈਟ ਦੇ ਫੇਲ ਹੋਏ ਜਦ ਉਹਨੇ ਸਿਗਨਲ ਕੀਤਾ। ਅਸੀਂ ਮੰਜ਼ਰ ਵੇਖ ਆਏ, ਹਰ ਥਾਂ ਪਾਣੀ ਪਾਣੀ ਕੀਤਾ। ਅਸੀਂ ਮੰਜ਼ਰ ਵੇਖ ਆਏ, ਹਰ ਥਾਂ ਪਾਣੀ ਪਾਣੀ ਕੀਤਾ। ਭਾਈ ਹੁਣ ਤਾਂ ਸਮਝ ਲਵੋ, ਭਾਈ ਹੁਣ ਤਾਂ ਸਮਝ ਲਵੋ, ਉਹ ਤੋਂ ਵੱਡਾ ਨਾ ਕੋਈ ਬਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਅਸੀਂ ਆਪ ਨਾ ਸਾਂਭਿਆ ਏ, ਤਾਂ ਹੀ ਦੌਰ ਹੈ ਐਸਾ ਆਇਆ। ਸਾਰੇ ਤਰਕਸ਼ੀਲ ਬਣ ਗਏ ਨੇ, ਕੋਈ ਸਮਝਦਾ ਨਹੀਂ ਸਮਝਾਇਆ। ਸਾਰੇ ਤਰਕਸ਼ੀਲ ਬਣਦੇ ਨੇ, ਕੋਈ ਸਮਝਦਾ ਨਹੀਂ ਸਮਝਾਇਆ। ਗੱਲ ਸਤਨਾਮ ਨੇ ਲਿਖ ਦਿੱਤੀ ਹੋ, ਗੱਲ ਸਤਨਾਮ ਨੇ ਲਿਖ ਦਿੱਤੀ, ਸੁਣ ਕੇ ਬਾਬੇ ਤੋਂ ਬੇਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਕਿਤੇ ਹੋ ਨਾ ਦੇਰ ਜਾਵੇ ਹੋ, ਕਿਤੇ ਹੋ ਨਾ ਦੇਰ ਜਾਵੇ, ਜੱਟ ਤੋਂ ਪੱਟ ਨਾ ਹੋ ਜੇ ਟਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ। ਪਿਆਰ ਕਰ ਲੋ ਕੁਦਰਤ ਨੂੰ ਜੇ ਚਾਹੁੰਦੇ ਹੋ ਖੁਸ਼ਹਾਲੀ।